ਟੈਨਸ਼ਨ ਨਾ ਮੰਨੀ ਝੋਟਿਆ।
ਲੜ ਲਵਾਂਗੇ ਲੋਕਾਂ ਲਈ, ਅਸੀਂ ਵੀ ਲੜਾਂਗੇ ਬਾਹਰ ਆ ਕੇ।
ਬਾਈ, ਕੀ ਕਹਿਣਾ ਚਾਹੋਗੇ ਜੀ?
ਬਾਹਰ ਆ ਕੇ ਮਾੜਾ ਗੱਲ।
ਚਲੋ ਚਲੋ, ਆ ਜਾ।
ਬਾਹਰ ਵੀ।
ਆ ਜਾ, ਆ ਜਾ।
ਐਵੇਂ ਲੜਦੇ ਰਵਾਂਗੇ ਲੋਕਾਂ ਲਈ, ਐਵੇਂ ਲੋਕਾਂ ਲਈ ਲੜਦੇ ਰਵਾਂਗੇ ਕਦੇ ਵੀ ਸਮਾਜ ਲਈ, ਜੋ ਵੀ ਸਮਾਜ ਦੇ ਸਮਾਜ ਦੇ ਦਸ ਹਜ਼ਾਰ ਰੁਪਏ ਖਾਤਰ ਵੀ ਮੈਂ ਲੱਖਾਂ ਰੁਪਏ ਖਾਤਰ ਨਹੀਂ ਮਿਲ ਵਿਕ ਸਕਦਾ।
ਤੁਹਾਡੇ ਤੇ ਆਰੋਪ ਲੱਗੇ, ਦਸ ਹਜ਼ਾਰ ਰੁਪਇਆ ਮੰਗਿਆ।
ਇਹ ਨਹੀਂ ਵਿਕਦਾ ਉਹ ਦਸ ਹਜ਼ਾਰ ਨਹੀਂ ਵਿਕਦਾ ਹੈ।
ਸਾਹਿਬ ਦੀ ਮਹਾਰਾਜ ਸੌ। ਕਰੋੜਾਂ ਰੁਪਏ ਖਾਤਰ ਨਹੀਂ ਤਾਂ ਬੜੀਆਂ ਛੋਟੀਆਂ ਗੱਲਾਂ ਨੇ।
ਜੇਲ੍ਹ ਜੇਲ੍ਹ ਭੇਜ ਰਹੇ ਆ ਤੁਹਾਨੂੰ। ਕਿੱਥੇ ਲੈ ਕੇ ਜਾ ਰਹੇ ਹੋ?
ਜੇਲ੍ਹਾਂ, ਥਾਣੇ ਯਾਰ, ਜਿੰਨੇ ਮਰਜ਼ੀ ਜੋ ਮਰਜ਼ੀ ਦਬਾ ਲੈਣ, ਦਬਣ ਦਬਣ ਵਾਲਾ ਨਹੀਂ। Bhaana Sidhu ਕਦੇ ਨਹੀਂ ਦਬੂਗਾ, ਇਹ ਗੱਲ ਯਾਦ ਰੱਖੋ, ਕਦੇ ਵੀ ਨਹੀਂ ਦਬੂ। ਬਹੁਤ ਧੱਕਾ ਹੋ ਰਿਹਾ ਨਿਆਜ। ਮੈਂ ਦਸ ਕਰੋੜ ਰੁਪਏ ਖਾਤਰ ਨਹੀਂ ਵਿਕ ਸਕਦਾ।
ਕਿੱਥੇ ਲੈ ਕੇ ਜਾ ਰਹੇ ਆ? ਕਿੱਥੇ ਲੈ ਕੇ ਜਾ ਰਹੇ ਆ?
ਨਹੀਂ ਵਿਕਦਾ ਲੋਕੋ ਹੈ, ਇਹ ਨਹੀਂ ਵਿਕਦਾ।
ਭਾਜੀ, ਕਿੱਥੇ ਲੈ ਕੇ ਜਾ ਰਹੇ ਹੋ ਤੁਹਾਨੂੰ? ਜੇਲ੍ਹ ਜੇਲ੍ਹ ਲੈ ਕੇ ਜਾ ਰਹੇ ਹੋ? ਭਾਜੀ, ਜੇਲ੍ਹ ਲੈ ਕੇ ਜਾ ਰਹੇ ਹੋ? ਕਿੰਨੇ ਕਿੰਨੇ ਟਾਈਮ ਲਈ ਜੇਲ੍ਹ?
ਬਾਈ, ਕੀ ਕਹਿਣਾ ਚਾਹੋਗੇ ਜੀ?
ਕੋਈ ਨਹੀਂ, ਕੋਈ ਨਹੀਂ।
ਬਾਹਰ ਆ ਕੇ ਮਾੜਾ ਗੱਲ।
ਚਲੋ ਚਲੋ, ਆ ਜਾ।
ਬਾਹਰ ਵੀ।
ਆ ਜਾ, ਆ ਜਾ।
ਐਵੇਂ ਲੜਦੇ ਰਵਾਂਗੇ ਲੋਕਾਂ ਲਈ, ਐਵੇਂ ਲੋਕਾਂ ਲਈ ਲੜਦੇ ਰਵਾਂਗੇ ਕਦੇ ਵੀ ਸਮਾਜ ਲਈ, ਜੋ ਵੀ ਸਮਾਜ ਦੇ ਸਮਾਜ ਦੇ ਦਸ ਹਜ਼ਾਰ ਰੁਪਏ ਖਾਤਰ ਵੀ ਮੈਂ ਲੱਖਾਂ ਰੁਪਏ ਖਾਤਰ ਨਹੀਂ ਮਿਲ ਵਿਕ ਸਕਦਾ।
ਤੁਹਾਡੇ ਤੇ ਆਰੋਪ ਲੱਗੇ, ਦਸ ਹਜ਼ਾਰ ਰੁਪਇਆ ਮੰਗਿਆ।
ਇਹ ਨਹੀਂ ਵਿਕਦਾ ਉਹ ਦਸ ਹਜ਼ਾਰ ਨਹੀਂ ਵਿਕਦਾ ਹੈ।
ਸਾਹਿਬ ਦੀ ਮਹਾਰਾਜ ਸੌ। ਕਰੋੜਾਂ ਰੁਪਏ ਖਾਤਰ ਨਹੀਂ ਤਾਂ ਬੜੀਆਂ ਛੋਟੀਆਂ ਗੱਲਾਂ ਨੇ।
ਜੇਲ੍ਹ ਜੇਲ੍ਹ ਭੇਜ ਰਹੇ ਆ ਤੁਹਾਨੂੰ। ਕਿੱਥੇ ਲੈ ਕੇ ਜਾ ਰਹੇ ਹੋ?
ਜੇਲ੍ਹਾਂ, ਥਾਣੇ ਯਾਰ, ਜਿੰਨੇ ਮਰਜ਼ੀ ਜੋ ਮਰਜ਼ੀ ਦਬਾ ਲੈਣ, ਦਬਣ ਦਬਣ ਵਾਲਾ ਨਹੀਂ। Bhaana Sidhu ਕਦੇ ਨਹੀਂ ਦਬੂਗਾ, ਇਹ ਗੱਲ ਯਾਦ ਰੱਖੋ, ਕਦੇ ਵੀ ਨਹੀਂ ਦਬੂ। ਬਹੁਤ ਧੱਕਾ ਹੋ ਰਿਹਾ ਨਿਆਜ। ਮੈਂ ਦਸ ਕਰੋੜ ਰੁਪਏ ਖਾਤਰ ਨਹੀਂ ਵਿਕ ਸਕਦਾ।
ਕਿੱਥੇ ਲੈ ਕੇ ਜਾ ਰਹੇ ਆ? ਕਿੱਥੇ ਲੈ ਕੇ ਜਾ ਰਹੇ ਆ?
ਨਹੀਂ ਵਿਕਦਾ ਲੋਕੋ ਹੈ, ਇਹ ਨਹੀਂ ਵਿਕਦਾ।
ਭਾਜੀ, ਕਿੱਥੇ ਲੈ ਕੇ ਜਾ ਰਹੇ ਹੋ ਤੁਹਾਨੂੰ? ਜੇਲ੍ਹ ਜੇਲ੍ਹ ਲੈ ਕੇ ਜਾ ਰਹੇ ਹੋ? ਭਾਜੀ, ਜੇਲ੍ਹ ਲੈ ਕੇ ਜਾ ਰਹੇ ਹੋ? ਕਿੰਨੇ ਕਿੰਨੇ ਟਾਈਮ ਲਈ ਜੇਲ੍ਹ?